ਸਾਡੀ ਪੰਚਾਇਤ ਪਿੰਡ ਦੀ ਸਰਕਾਰ, Nawanshahr Doaba YouTube ਚੈਨਲ ਪੇਸ਼ ਕਰਦਾ ਹੈ, ਸਰਪੰਚ ਜਾਂ ਪੰਚ ਬਣਨ ਤੋਂ ਬਾਅਦ ਪਿੰਡ ਦੇ ਵਿਕਾਸ ਲਈ ਕੀ ਹੈ ਸੋਚ, ਕੀ ਹੈ ਇਰਾਦੇ ਤੇ ਕੀ ਨੇ ਇਸ ਪਿੰਡ ਵਾਲਿਆਂ ਦੇ ਵਾਅਦੇ। ਆਓ ਦੇਖਦੇ ਹਾਂ Nawanshahr Doaba YouTube ਚੈਨਲ ਤੇ। ਸਤਿ ਸ਼੍ਰੀ ਅਕਾਲ ਜੀ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ ਆ, ਤੁਹਾਡਾ ਪਿੰਡ ਉੜਾਪੜ ਹੈਗਾ।
ਹਾਂਜੀ।
ਤੁਸੀਂ ਇੱਥੇ ਦੇ ਕਾਫੀ ਸੂਝਵਾਨ ਹੋ, ਇੰਟਰਨੈਸ਼ਨਲ ਪੱਧਰ ਤੇ ਜਿਹੜਾ ਆ ਤੁਹਾਡਾ ਰਾਗੀ ਢਾਡੀ ਦੇ ਤੌਰ ਤੇ ਤੁਸੀਂ ਉੱਥੇ ਜਾਂਦੇ ਹੋ ਪ੍ਰਚਾਰ।
ਮੇਰਾ ਤਖੱਲਸ ਵੀ ਉੜਾਪੜ ਹੀ ਆ।
ਅੱਛਾ, ਤਖੱਲਸ ਵੀ ਉੜਾਪੜ ਹੀ ਆ।
ਹਾਂਜੀ, ਹਾਂਜੀ।
ਦੇਖੋ, ਮੈਂ ਇਹ ਪੁੱਛਣਾ ਚਾਹੁੰਦਾ, ਹੁਣ ਦੇਖੋ ਸਰਪੰਚੀ ਪੰਚੀ ਦੀਆਂ ਜਿਹੜੀਆਂ ਚੋਣਾਂ ਆ ਗਈਆਂ, ਵੋਟਾਂ ਆ ਗਈਆਂ, ਹਰ ਪਿੰਡ ਦੇ ਵਿੱਚ ਜਿਹੜਾ ਆ ਬੜਾ ਘਸਮਾਨ ਪਿਆ ਹੋਇਆ ਆ।
ਹਾਂਜੀ ਹਾਂਜੀ ਹਾਂਜੀ।
ਕਿਤੇ ਪੰਜ ਖੜੇ ਆ, ਕਿਤੇ ਚਾਰ ਖੜੇ ਆ, ਕਿਤੇ ਦੋ ਖੜੇ ਆ, ਕਈ ਜਗ੍ਹਾ ਤੇ ਲੱਭਦੇ ਹੀ ਨਹੀਂ ਹੈਗੇ ਕਿ ਸਰਪੰਚ ਪੰਚ ਖੜੇ ਕਰਨੇ ਹੈਗੇ ਆ। ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਸਿਆਣੇ ਕਹਿੰਦੇ ਆ, ਇਤਫਾਕ ਨਾਲ ਦੀ ਕੋਈ ਰੀਸ ਨਹੀਂ ਹੈ। ਤੇ ਮੇਰੀ ਆਪਣੀ ਨਿੱਜੀ ਰਾਏ ਆ ਵੀ ਜੇ 7 ਤਰੀਕ ਤੱਕ ਅਜੇ ਬਹੁਤ ਟਾਈਮ ਪਿਆ, ਜੇ ਆਪਾਂ ਸਰਬਸੰਮਤੀ ਦੇ ਲਾਗੇ ਪਹੁੰਚ ਜਾਈਏ, ਸਰਬਸੰਮਤੀ ਨਾਲ ਫੈਸਲਾ ਹੋ ਜਾਵੇ, ਤਾਂ ਉਹਦੇ ਨਾਲ ਦੀ ਕੋਈ ਰੀਸ ਨਹੀਂ। ਤੇ ਸਰਬਸੰਮਤੀ ਹੋ ਜਾਣੀ ਚਾਹੀਦੀ ਆ। ਜੇ ਫੇਰ ਵੀ ਚੋਣ ਵੀ ਹੁੰਦੀ ਆ, ਚਾਰ ਖੜੇ ਆ, ਪੰਜ ਖੜੇ ਆ, ਛੇ ਖੜਨ, ਭਾਵੇਂ ਅੱਠ ਵੀ ਖੜ ਜਾਣ, ਪਰ ਇੱਕ ਗੱਲ ਜ਼ਰੂਰ ਆ, ਮੇਰਾ ਆਪਣੇ ਵੱਲੋਂ ਨਿੱਜੀ ਸੁਨੇਹਾ ਆ, ਤੇ ਆਪਾਂ ਜਿਹੜੀ ਆ ਭਾਈਚਾਰੇ ਨੂੰ, ਉਹਨੂੰ ਕੋਈ ਆਂਚ ਨਹੀਂ ਆਉਣੀ ਚਾਹੀਦੀ ਹੈ। ਸਾਨੂੰ ਆਪਸੀ ਭਾਈਚਾਰਾ ਜਿਹੜਾ ਕਾਇਮ ਰੱਖਣਾ ਚਾਹੀਦਾ। ਚੋਣਾਂ ਹੁੰਦੀਆਂ ਹੋਈ ਜਾਣੀਆਂ ਤੇ 5 ਸਾਲ ਬਾਅਦ ਚੋਣਾਂ ਆਉਂਦੀਆਂ ਨੇ, ਇਹ ਵੱਖਰੀ ਗੱਲ ਆ, ਪਰ ਇਹਦੇ ਨਾਲ ਨਾਲ ਜਿਹੜਾ ਸਾਨੂੰ ਆਪਸੀ ਭਾਈਚਾਰਾ ਆ, ਉਹਨੂੰ ਕਾਇਮ ਰੱਖਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। Nawanshahr Doaba YouTube ਚੈਨਲ ਜਿਹੜਾ ਆ ਇਸ ਵਕਤ ਪਿੰਡ ਉੜਾਪੜ, ਜਿਸ ਨੂੰ ਕਿ ਬਲਾਕ ਜਿਹੜਾ ਆ ਔੜ ਲੱਗਦਾ ਹੈਗਾ ਆ, ਇਸ ਵਕਤ ਅਸੀਂ ਇੱਥੇ ਪਹੁੰਚੇ ਹੈਗੇ ਆ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸਰਪੰਚੀ ਪੰਚੀ ਦੀਆਂ ਜਿਹੜੀਆਂ ਸੀਟਾਂ ਹੈਗੀਆਂ ਆ, ਉਹ ਤਕਰੀਬਨ ਰਾਖਵੀਂ ਕਰ ਦਿੱਤੀਆਂ ਗਈਆਂ ਨੇ। ਔਰ ਇਹ ਵੀ ਗੱਲ ਪਹਿਲੀ ਵਾਰ ਹੋਈ ਹੈਗੀ ਆ ਕਿ ਜਿਹੜੇ ਪਹਿਲਾਂ ਵਾਰਡਬੰਦੀ ਹੁੰਦੀ ਸੀਗੀ, ਉਹ ਐਸਸੀ ਵਾਰਡਬੰਦੀ ਰਾਖਵਾਂ ਹੁੰਦਾ ਸੀ ਜਾਂ ਜਨਰਲ। ਹੁਣ ਜਿੰਨੇ ਦੇ ਜਿੰਨੇ ਵਾਰਡ ਹੈਗੇ ਆ, ਜਿੱਤ ਕਿਤੇ ਇਸਤਰੀ ਕੀਤੀ ਹੋਈ ਆ, ਤਕਰੀਬਨ ਕਿਤੇ ਜੈਂਟਸ ਕੀਤਾ ਹੋਇਆ ਆ, ਉਹ ਹਰ ਵਾਰਡ ਜਿਹੜਾ ਆ ਉਸ ਨੂੰ ਰਾਖਵਾਂ ਕਰ ਦਿੱਤਾ ਗਿਆ ਹੈਗਾ ਆ। ਤੇ ਕਈ ਜਗ੍ਹਾ ਦੇ ਉੱਪਰ ਇਹ ਵੀ ਦੇਖਿਆ ਗਿਆ ਆ ਕਿ ਜਿਸ ਤਰ੍ਹਾਂ ਕਿ ਐਸਸੀ ਲੇਡੀਜ਼ ਰਿਜ਼ਰਵ ਆ ਜਾਂ ਜਨਰਲ ਹੈਗਾ ਆ, ਉੱਥੇ ਉਹਨਾਂ ਨੂੰ ਤੇ ਮਿਲੇ ਨਹੀਂ ਰਹੇ ਹੈਗੇ। ਔਰ ਕਈ ਜਗ੍ਹਾ ਦੇ ਵਿੱਚ ਇੰਨਾ ਹੈਗਾ ਕਿ ਪੰਜ ਪੰਜ ਸੱਤ ਸੱਤ ਜਣੇ ਜਿਹੜੇ ਆ, ਉਹ ਸਰਪੰਚੀ ਦੇ ਦਾਅਵੇਦਾਰ ਜਿਹੜੇ ਆ, ਉਹ ਖੜੇ ਹੋ ਰਹੇ ਹੈਗੇ ਆ। ਇਸੇ ਤਰ੍ਹਾਂ ਮੈਂ ਇਸ ਵਕਤ ਪਿੰਡ ਉੜਾਪੜ ਦੇ ਵਿੱਚ ਆਇਆ ਆ, ਇੱਥੇ ਜਾਣਦੇ ਆ ਕਿ ਇੱਥੇ ਦੀ ਕੀ ਸਥਿਤੀ ਹੈਗੀ ਆ, ਕਿਸ ਤਰ੍ਹਾਂ ਖੜੇ ਆ। ਬਾਕੀ ਇੱਕ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਆ ਕਿ Nawanshahr Doaba YouTube ਚੈਨਲ ਤੇ ਕੋਈ ਵੀ ਆਪਣਾ ਪੱਖ ਰੱਖਣਾ ਚਾਹੇ, ਉਹ ਸਾਡੇ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਫੋਨ ਕਰ ਸਕਦਾ ਆ। Nawanshahr Doaba YouTube ਚੈਨਲ ਵੱਲੋਂ ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾਂਦਾ। ਕੋਈ ਵੀ ਆਪਣਾ ਪੱਖ ਰੱਖਣਾ ਚਾਹੇ, ਉਹ ਸਾਨੂੰ ਬੁਲਾ ਕੇ ਜਿਹੜਾ ਆ ਆਪਣਾ ਪੱਖ ਰੱਖ ਸਕਦੇ ਨੇ। ਸਭ ਦੇ ਨਿੱਜੀ ਵਿਚਾਰ ਹੁੰਦੇ ਨੇ। ਆਓ ਜਾਣਦੇ ਆ ਇਹਨਾਂ ਤੋਂ ਗੱਲਬਾਤ।
ਆ ਜਿਸ ਵਕਤ ਜਿਹੜਾ ਮੈਂ ਸਥਾਨ ਤੇ ਖੜਾ ਹਾਂ, ਇੱਥੇ ਜਿਹੜੇ ਹਰ ਪ੍ਰੋਗਰਾਮ ਹੁੰਦੇ ਨੇ, ਕਿਉਂਕਿ ਸਾਂਝੀ ਜਗ੍ਹਾ ਹੀ ਚੁਣੀ ਜਾਂਦੀ ਹੈਗੀ ਆ। ਆਓ ਜਾਣਦੇ ਆ ਇਹਨਾਂ ਦੇ ਆਪੋ ਆਪਣੇ ਵਿਚਾਰ ਕੀ ਨੇ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਸਤਿ ਸ੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਮਮੂਰਤੀ ਆ, ਪਿੰਡ ਉੜਾਪੜ ਤੋਂ ਆ ਮੈਂ।
ਕੀ ਸਥਿਤੀ ਆ ਤੁਹਾਡੇ ਪਿੰਡ ਦੀ?
ਸਾਡੇ ਜਿਹੜੀ ਐਸਸੀ ਭਾਈਚਾਰੇ ਦੀ ਸੀਟ ਰਿਜ਼ਰਵ ਸੀਗੀ, ਇਹ 25 ਸਾਲ ਤੋਂ ਸਾਡੇ ਨਾਲ ਕੌਮਾਂ ਧੱਕੀਆਂ ਹੀ ਕਰਦੀਆਂ ਆ ਰਹੀਆਂ।
ਨੇ ਕੀ ਧੱਕਾ ਹੋ ਰਿਹਾ?
ਸਾਡੀ ਸਰਪੰਚੀ ਦੇ ਇਲੈਕਸ਼ਨ ਦੇ ਜਿਹੜਾ ਤੁੜਾ ਦਿੱਤੀ ਗਈ ਆ ਰਿਜ਼ਰਵੇਸ਼ਨ।
ਅੱਛਾ।
ਹਾਂਜੀ।
ਤੇ ਪਹਿਲਾਂ ਕਿੰਨੇ ਸਾਲ ਤੋਂ ਕੀ ਚੱਲਿਆ ਆ ਰਿਹਾ?
25 ਸਾਲ ਤੋਂ ਇਹੀ ਕੁਝ ਹੋ ਰਿਹਾ ਜੀ।
ਤੇ ਹੁਣ ਤੁਸੀਂ ਕੀ ਚਾਹੁੰਦੇ ਸੀ?
ਅਸੀਂ ਕਹਿੰਦੇ ਸਾਡੀ ਰਿਜ਼ਰਵੇਸ਼ਨ ਸਾਨੂੰ ਦਿੱਤੀ ਜਾਵੇ।
ਇਹ ਤਾਂ ਫਿਰ ਹੁਣ ਦੇਖੋ, ਵੋਟਾਂ ਨੂੰ ਤਾਂ ਸਮਾਂ ਹੀ ਥੋੜਾ ਰਹਿ ਗਿਆ।
ਹਾਂਜੀ, ਉਹ ਪਰ ਫਿਰ ਅਸੀਂ ਐਸਸੀ ਭਾਈਚਾਰੇ 'ਚੋਂ ਆਪਣਾ ਬੰਦਾ ਖੜਾ ਕੀਤਾ ਹੁਣ ਇਲੈਕਸ਼ਨ ਲੜਨ ਲਈ।
ਕਹਿਣ ਦਾ ਮਤਲਬ ਹੈ ਸੀਟ ਬੇਸ਼ੱਕ ਰਿਜ਼ਰਵ ਵੀ ਹੋ ਗਈ ਆ।
ਹਾਂਜੀ।
ਤੇ ਤੁਸੀਂ ਆਪਣਾ ਜਿਹੜਾ ਆ ਕਿ ਉਹ ਆਪਣਾ ਕੈਂਡੀਡੇਟ ਖੜਾ ਕਰ ਦਿਓ।
ਹਾਂਜੀ, ਕੈਂਡੀਡੇਟ ਖੜਾ ਕਰਤਾ ਜੀ।
ਹੋਰ ਕੁਝ ਕਹਿਣਾ ਚਾਹੋ?
ਨਹੀਂ ਬਸ ਜੀ।
ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਹੰਸਰਾਜ ਜੀ।
ਪਿੰਡ ਕਿਹੜਾ?
ਉੜਾਪੜ।
ਕੀ ਕਹਿਣਾ ਚਾਹੋਗੇ ਜਿਹੜੀ ਆ ਵੋਟਾਂ ਦੀ ਹਰ ਪਿੰਡ ਦੇ ਵਿੱਚ ਜਿਹੜਾ ਹੈਗਾ, ਕਈ ਜਗ੍ਹਾ ਤਾਂ ਪੰਜ ਪੰਜ ਸੱਤ ਸੱਤ ਸਰਪੰਚ ਖੜੇ ਆ, ਕਈ ਜਗ੍ਹਾ ਤੇ ਲੱਭਦਾ ਹੀ ਨਹੀਂ ਹੈਗਾ। ਤੁਸੀਂ ਆਪਣੇ ਪਿੰਡ ਬਾਰੇ ਦੱਸੋ, ਮਤਲਬ ਕਿ ਤੁਹਾਡੇ ਪਿੰਡ ਦੀ ਕੀ ਸਥਿਤੀ ਹੈਗੀ ਆ?
ਸਥਿਤੀ ਇਹ ਹੈ ਜੀ, ਸਾਡੇ ਸੇਮ ਹੀ ਜਿੱਦਾਂ ਭਾਜੀ ਹੁਣੀ ਦਿੱਤੇ ਆ ਬਿਆਨ ਆਪਣੇ, ਤੇ ਸਾਡੇ ਪਿੰਡ ਦੇ ਨਾਲ ਬਹੁਤ ਧੱਕਾ ਹੋ ਰਿਹਾ ਹੈ।
ਕੀ ਧੱਕਾ ਹੋ ਗਿਆ?
ਕਾਂਗਰਸ ਆਉਂਦੀ ਆ, ਉਹ ਤੁੜਵਾਉਂਦੇ ਸਾਡੇ ਐਸਸੀ ਜਿਹੜੀ ਸੀਟ ਹੈਗੀ ਆ। ਅਕਾਲੀ ਆਉਂਦੇ ਤੇ ਉਹ ਤੁੜਵਾਉਂਦੇ ਆ ਸਾਡੀ ਜਿਹੜੀ ਰਿਜ਼ਰਵੇਸ਼ਨ ਹੈਗੀ ਆ।
ਅੱਛਾ।
ਆਮ ਆਈ ਆ, ਆਮ ਪਾਰਟੀ ਵਾਲੇ ਆਏ ਆ, ਇਹ ਤੁੜਵਾ ਦਿੱਤੇ।
ਨਹੀਂ, ਤੁਸੀਂ ਇਹ ਕਹਿੰਦੇ ਹੋ ਕਿ ਪਾਰਟੀਆਂ ਵਾਲੇ ਤੁੜਾ ਦਿੰਦੇ ਆ?
ਪਾਰਟੀਆਂ ਵਾਲੇ ਪਿੰਡ ਵਾਲੇ ਇਕੱਠੇ ਹੋ ਕੇ ਜਾਂਦੇ ਆ ਜੀ ਤੇ ਆਪਣਾ ਏਕਾ ਕਰਕੇ ਕਹਿੰਦੇ ਆ ਵੀ ਇਹਨਾਂ ਕੋਲੋਂ ਨਹੀਂ ਇਹ ਸਰਪੰਚੀ ਹੋਣੀ ਹੈਗੀ ਤੇ ਅਸੀਂ ਕਰਨਾ।
ਨਹੀਂ, ਜਦੋਂ ਉਹ ਇਹ ਕਰਦੇ ਆ ਤਾਂ ਫਿਰ ਤੁਸੀਂ ਨਹੀਂ ਜਾਂਦੇ ਹੈਗੇ?
ਹਾਂਜੀ।
ਜਦੋਂ ਮੰਨ ਲਓ ਪਾਰਟੀਆਂ ਵਾਲੇ ਤਾਂ ਇਹ ਕੰਮ ਕਰਦੇ ਆ।
ਸਰ, ਸਾਨੂੰ ਪਤਾ ਹੈ, ਬਾਅਦ ਚ ਲੱਗਦਾ ਹੈਗਾ।
ਅੱਛਾ, ਜਦੋਂ ਰਿਜ਼ਰਵੇਸ਼ਨ ਹੋ ਜਾਂਦੀ ਆ।
ਜਾਂਦੀ ਹੈਗੀ ਆ।
ਤੇ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਥੋੜੀ ਆਮ ਪਬਲਿਕ ਦੀ ਵੀ ਰਾਏ ਲੈਣੀ ਚਾਹੀਦੀ ਆ।
ਲੈਣੀ ਚਾਹੀਦੀ, ਹਾਂ।
ਤੇ ਪਬਲਿਕ ਕੀ ਸੋਚਦੀ ਹੈਗੀ ਆ?
ਹਾਂਜੀ।
ਪਬਲਿਕ ਕੀ ਚਾਹੁੰਦੀ ਹੈ, ਇਹ ਵੀ ਦੇਖਣਾ ਚਾਹੀਦਾ।
ਪਬਲਿਕ ਇਹ ਚਾਹੁੰਦੀ ਸਾਡੇ ਵੀ ਸਾਡੇ ਆ ਜੋ ਰਿਜ਼ਰਵੇਸ਼ਨ ਹੈਗੀ ਹੈ ਨਾ, ਰਿਜ਼ਰਵੇਸ਼ਨ, ਇਹ ਟੁੱਟਣੀ ਨਹੀਂ ਚਾਹੀਦੀ ਹੈਗੀ।
ਮਤਲਬ ਹਾਂਜੀ।
ਮੌਕਾ ਹਰ ਇੱਕ ਨੂੰ ਦੇਣਾ ਚਾਹੀਦਾ। ਮੌਕਾ ਹਰ ਇੱਕ ਨੂੰ ਦੇਣਾ ਚਾਹੀਦਾ।
ਨਹੀਂ, ਹਰ ਇੱਕ ਨੂੰ ਮਤਲਬ ਕੈਟਾਗਰੀ ਨੂੰ ਦੇਣਾ ਚਾਹੀਦਾ ਜਾਂ
ਕੈਟਾਗਰੀ ਨੂੰ ਵੀ ਦੇਣਾ ਚਾਹੀਦਾ, ਐਸਸੀ ਭਾਈਚਾਰੇ ਨੂੰ ਵੀ ਦੇਣਾ ਚਾਹੀਦਾ।
ਅੱਛਾ।
ਹਾਂਜੀ।
ਮਤਲਬ
ਬੀਸੀ ਭਾਈਚਾਰੇ ਨੂੰ ਵੀ ਦੇਣਾ ਚਾਹੀਦਾ, ਹਰ ਇੱਕ ਬੰਦੇ ਨੂੰ ਮੌਕਾ ਮਿਲਣਾ ਚਾਹੀਦਾ। ਪਿੰਡ ਦੇ ਵਸਨੀਕ ਹਾਂ ਅਸੀਂ, ਕੋਈ ਪਿੰਡ ਤੋਂ ਬਾਹਰ ਤਾਂ ਨਹੀਂ ਹੈਗੇ।
ਤੁਸੀਂ ਚਾਹੁੰਦੇ ਹੈਗੇ ਕਿ ਚਾਹੇ ਉਹ ਐਸਸੀ ਆ, ਜਨਰਲ ਆ, ਬੀਸੀ ਆ, ਹਰ ਇੱਕ ਨੂੰ ਤੇ ਇੱਕੋ ਲਾਈਨ ਨਹੀਂ ਲੱਗਣੀ ਚਾਹੀਦੀ।
ਹਰ ਇੱਕ ਨੂੰ ਮੌਕਾ ਮਿਲਣਾ ਚਾਹੀਦਾ। ਲਾਈਨ ਨਹੀਂ ਲੱਗਣੀ ਚਾਹੀਦੀ, ਹਾਂਜੀ।
ਠੀਕ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਰਿਆਂ ਦੇ ਜਿਹੜੇ ਵਿਚਾਰ ਹੈਗੇ ਆ, ਔਰ Nawanshahr Doaba YouTube ਚੈਨਲ ਵੱਲੋਂ ਤੁਹਾਨੂੰ ਦੱਸ ਦਿੰਦੇ ਆ ਕਿ ਪਹਿਲਾਂ ਇਹ ਕੋਈ ਮਿੱਥਿਆ ਨਹੀਂ ਜਾਂਦਾ ਕਿ ਅਸੀਂ ਕਿਹਦੇ ਵਿਚਾਰ ਲੈਣੇ, ਕਿਹਦੀ ਗੱਲ ਲੈਣੀ ਆ। Nawanshahr Doaba ਆਪਣੇ ਤੌਰ ਤੇ ਜਿਹਦੀ ਵੀ ਗੱਲ ਹੈਗੀ ਆ, ਉਹ ਕਰਦੇ ਹੈਗੇ ਆ। ਤੁਹਾਡਾ ਕੀ ਨਾਮ ਹੈ?
ਨਰੇਸ਼ ਕੁਮਾਰ ਹੈ।
ਇਹ ਪਿੰਡ?
ਪਿੰਡ ਉੜਾਪੜ ਜੀ।
ਕੀ ਕਹਿਣਾ ਚਾਹੁੰਦੇ ਆ?
ਸਾਬਕਾ ਮੈਂਬਰ ਪੰਚਾਇਤ ਹਾਂ।
ਪਹਿਲਾਂ ਮੈਂਬਰ ਪੰਚਾਇਤ ਰਹਿ ਚੁੱਕੇ ਹੋ?
ਹਾਂਜੀ, ਹਾਂਜੀ।
ਉਸ ਵੇਲੇ ਸੀਟ ਰਿਜ਼ਰਵ ਸੀ ਜਾਂ ਕੀ ਸੀ?
ਰਿਜ਼ਰਵ ਸੀ।
ਹੁਣ ਕੀ ਕਹਿਣਾ ਚਾਹੁੰਦੇ ਆ?
ਤੇ ਕਹਿਣੇ ਨੂੰ ਦੇਖੋ ਜੀ, ਸਾਡੇ ਭਾਈਚਾਰੇ 'ਚ ਰੋਸ ਹੈਗਾ।
ਨਹੀਂ, ਰੋਸ ਕਾਹਦਾ ਆ?
ਵੀ ਇਹੀ ਸਾਡੀ ਜਿਹੜੀ ਰਿਜ਼ਰਵ ਦੀ ਵਾਰੀ ਨਹੀਂ ਆਉਣ ਦਿੰਦੇ।
ਨਹੀਂ, ਵਾਰੀ ਤੁਹਾਡੀ ਇੱਥੇ ਕੀ ਚੱਲੀ ਆ ਰਹੀ ਪਹਿਲਾਂ ਤੋਂ?
ਬਸ ਇਹੋ ਹੀ ਇੱਕੋ ਹੀ ਜਨਰਲ ਕੋਲ ਰਹਿੰਦੀ ਹੈ ਜੀ।
ਠੀਕ, ਅੱਛਾ, ਕੀ ਕਹਿਣਾ ਚਾਹੁੰਦੇ ਹੋ?
ਬਾਕੀ ਤਕਰੀਬਨ 70 ਸਾਲ ਤੋਂ ਜੀ ਇਹੀ ਹੋ ਰਿਹਾ, ਸਾਡੀ ਵਾਰੀ ਨਹੀਂ ਆਉਂਦੀ, ਹੋਰ ਭਾਈਚਾਰੇ ਦੀ ਆ।
ਠੀਕ ਆ। ਤੇ ਨਹੀਂ, ਹੁਣ ਤੁਸੀਂ ਫੇਰ ਕੀ ਕਰ ਰਹੇ ਹੋ, ਕੀ ਕਰੋਗੇ?
ਹੁਣ ਭਾਈਚਾਰੇ ਨੇ ਸਲਾਹ ਕਰਕੇ, ਇਕੱਠ ਕਰਕੇ ਆਪਣਾ ਕੈਂਡੀਡੇਟ ਦਿੱਤਾ ਹੈ ਜੀ।
ਤੁਸੀਂ ਅੱਛਾ, ਹੁਣ ਆਪਣਾ ਕੈਂਡੀਡੇਟ ਹੀ ਚੁਣ ਲਿਆ?
ਹਾਂ ਜੀ।
ਠੀਕ ਹੈ। ਦੇਖੋ, ਅਸੀਂ ਇਹ ਵੱਖੋ ਵੱਖ ਜਿਹੜੇ ਵਿਚਾਰ ਆ, ਇਹਨਾਂ ਦੇ ਨਿੱਜੀ ਤੌਰ ਤੇ ਜੋ ਵਿਚਾਰ ਹੈਗੇ ਉਹ ਹੁੰਦੇ ਨੇ। ਤੇ ਭਾਜੀ, ਤੁਹਾਡਾ ਕੀ ਨਾਂ ਆ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਦਿਲਬਾਗ ਰਾਏ ਜੀ।
ਕੀ ਕਹਿਣਾ ਪਿੰਡ ਕਿਹੜਾ?
ਮੇਰਾ ਹੜੱਪੜ ਹੀ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਅੱਜ ਤੋਂ 25 ਸਾਲ ਪਹਿਲਾਂ ਮੈਂ ਪੈਂਚੀ ਲੜੀ ਸੀਗੀ।
25 ਸਾਲ ਪਹਿਲਾਂ ਕਿਹੜੀ ਸੀਟ ਤੇ ਲੜੀ ਸੀ?
ਮੈਂ ਰਿਜ਼ਰਵ ਤੇ ਲੜੀ ਸੀਗੀ।
ਰਿਜ਼ਰਵ।
ਕੱਲੀ ਪੈਂਚੀ। ਉਸ ਵੇਲੇ ਸਾਡੀ ਸਰਪੰਚ ਵੀ ਰਿਜ਼ਰਵ ਸੀ। 25 ਸਾਲਾਂ ਤੋਂ ਹੁਣ ਤੱਕ ਦੇਖ ਲਓ, ਅੱਜ ਤੱਕ ਸਾਡੀ ਕਿਸੇ ਨੇ ਵੀ ਬਾਤ ਸੁਣੀ ਹੈਗੀ ਹੈ? ਜਿਹੜੀ ਹੁਣ ਹਰੇਕ ਵਾਰੀ ਇਹਨਾਂ ਦਾ ਹੀ ਜੋ ਵੀ ਆਪਣਾ ਇਹ ਉਹ ਕਰਦੇ ਆ, ਧੱਕੇ ਨਾਲ ਕਰਕੇ ਨਾ ਸਾਡੀ ਜਿਹੜੀ ਬਣਦੀ ਸੀਟ ਆ, ਉਹ ਵੀ ਜਾਣ ਕੇ ਤੁੜਾਉਂਦੇ ਆ।
ਨਹੀਂ ਵੀ ਜੇ ਤੁੜਾ ਦਿੰਦੇ ਹੈਗੇ ਤਾਂ ਤੁਸੀਂ ਨਹੀਂ ਉਸ ਵੇਲੇ ਮੌਕਾ ਸਾਂਭਦੇ ਵੀ ਤੁਸੀਂ?
ਕੱਲ੍ਹ ਪਤਾ ਲੱਗਿਆ ਜੀ ਸਾਨੂੰ, ਕੱਲ੍ਹ ਪਤਾ।
ਮੌਕੇ ਤੇ ਪਤਾ ਲੱਗਾ?
ਮੌਕੇ ਤੇ ਪਤਾ ਲੱਗਿਆ, ਉਦੋਂ ਪਤਾ ਲੱਗਦਾ ਜਦੋਂ ਤੁੜਾ ਕੇ ਕਾਗਜ਼ਾਂ ਦੇ ਵਿੱਚ ਜੀ ਹੁਣ ਜਨਰਲ ਹੋ ਗਈ ਹੈ।
ਨਹੀਂ ਵੀ ਹੁਣ ਤੁਸੀਂ ਕੀ ਫੈਸਲਾ ਕਰ ਲਿਆ?
ਫੈਸਲਾ ਭਾਈਚਾਰੇ ਨਾਲ ਹੈ ਜੀ, ਸਰਬਸੰਮਤੀ ਨਾਲ ਸਰਪੰਚ ਸਾਹਿਬ ਨੂੰ।
ਨਹੀਂ, ਤੁਸੀਂ ਚੁਣ ਵੀ ਲਿਆ? ਇੱਥੇ ਉਹ ਖੜੇ ਹੈਗੇ, ਕਿਹਨਾਂ ਨੂੰ ਚੁਣਿਆ? ਨਹੀਂ, ਤੁਹਾਡੇ ਵਿੱਚ ਮੌਜੂਦ ਆ, ਕਿਹਨਾਂ ਨੂੰ ਚੁਣਿਆ ਤੁਸੀਂ? ਤੁਹਾਨੂੰ ਚੁਣਿਆ? ਹਾਂਜੀ, ਹਾਂਜੀ। ਠੀਕ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜਿਸ ਤਰ੍ਹਾਂ ਇਹ ਕਹਿ ਰਹੇ ਆ ਕਿ ਤੁਹਾਨੂੰ ਚੋਣ ਕੀਤੀ, ਪਹਿਲਾਂ ਤਾਂ ਆਪਣਾ ਨਾਮ ਦੱਸੋ।
ਮੇਰਾ ਨਾਮ ਸਰਦਾਰ ਸਰਜੀਤ ਸਿੰਘ ਹੈ ਜੀ, ਮੈਂ ਪਿੰਡ ਹੜੱਪੜ ਤੋਂ।
ਵਾਰਡ ਨੰਬਰ ਕਿੰਨਾ ਆ?
ਵਾਰਡ ਨੰਬਰ ਮੇਰਾ 2 ਆ ਜੀ।
ਤੁਹਾਡੇ ਪਿੰਡ ਦੇ ਕਿੰਨੇ ਵਾਰਡ ਆ?
ਸਾਡੇ ਪਿੰਡ ਦੇ ਨੌ ਵਾਰਡ ਹੈ ਜੀ, ਇੱਕ ਸਰਪੰਚ ਚਲੇ ਗਏ।
ਤੇ ਮੈਨੂੰ ਤੇ ਇਹ ਸਾਨੂੰ ਪਤਾ ਲੱਗਾ, ਸਾਨੂੰ ਸੂਤਰਾਂ ਦੇ ਹਵਾਲੇ ਤੋਂ ਖਬਰ ਆਈ ਵੀ ਤੁਹਾਡੇ ਪਿੰਡ ਦੇ ਤਾਂ ਸਰਪੰਚ ਹੀ ਬੜੇ ਖੜ ਰਹੇ ਆ।
ਦੇਖੋ ਜੀ, ਮਸਲਾ ਇਹ ਹੈ ਜੀ, ਪਿੰਡ ਸਾਡਾ ਬਹੁਤ ਵੱਡਾ ਆ। ਹਾਂ। ਚਾਹਵਾਨ ਬਹੁਤ ਹੁੰਦੇ ਆ। ਅੱਗੇ ਸੀ ਪਹਿਲਾਂ ਜਿਹੜਾ ਚੱਲਦਾ ਟ੍ਰੈਂਡ ਚੱਲਦਾ ਆਇਆ ਨਾ, ਤੇ ਦੋ ਧਿਰਾਂ ਖੜਦੀਆਂ ਸੀ, ਸਿੱਧਾ ਮੁਕਾਬਲਾ ਹੁੰਦਾ ਸੀਗਾ। ਪਰ ਹੁਣ ਜਦ 80 ਸਾਲ ਤੋਂ ਦੋ ਹੀ ਧਿਰਾਂ ਰਾਜ ਕਰ ਰਹੀਆਂ ਤੇ ਹੁਣ ਤੀਜੇ ਨੂੰ ਮੌਕਾ ਮਿਲਣਾ ਚਾਹੀਦਾ ਸੀਗਾ ਤੇ ਦੋ ਚਾਰ ਬੰਦੇ ਹੋਰ ਵੀ ਖੜੇ ਆ ਤੇ।
ਨਹੀਂ, ਇਹਦਾ ਮਤਲਬ ਆ ਜੇ ਤੁਹਾਡੇ ਕਿੰਨੇ ਵਾਰਡ ਦੱਸਿਆ ਤੁਸੀਂ?
ਨੌ ਵਾਰਡ।
ਨੌ ਵਾਰਡਾਂ ਦੇ ਵਿੱਚ ਮੈਨੂੰ ਲੱਗਦਾ ਛੇ ਤਾਂ ਤੁਹਾਡੇ ਸਰਪੰਚ ਹੀ ਹੋਣੇ ਖੜੇ।
ਹਾਂਜੀ, ਹਾਂਜੀ, ਚਾਰ ਤਾਂ ਪੱਕੇ ਹੀ ਆ ਨਾ।
ਤੇ ਹੁਣ ਤੁਹਾਨੂੰ ਦੇਖੋ ਜਿੱਦਾਂ ਇਹਨਾਂ ਨੇ ਖੜਾ ਕੀਤਾ ਹੈਗਾ ਸਰਪੰਚ, ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੈਗੇ ਫਿਰ?
ਦੇਖੋ ਜੀ, ਗੱਲ ਕੀ ਸੀਗੀ ਤੇ ਜਿਹੜਾ ਸਾਡਾ ਭਾਈਚਾਰਾ ਆ, ਗਰੀਬ ਤਬਕਾ, ਜਿਹੜਾ ਹਾਸ਼ੀਆ ਲੋਕ ਆ, ਜਿਨ੍ਹਾਂ ਨੂੰ ਆਜ਼ਾਦੀ ਤੋਂ ਬਾਅਦ ਅੱਜ ਤੱਕ ਕਿਸੇ ਨੇ ਪੁੱਛਿਆ ਨਹੀਂ। ਉਹ ਲੋਕ ਬਹੁਤ ਜਿਹੜੀ ਆਪਣੇ ਮਨ ਵਿੱਚ ਰੋਸ ਲੈ ਕੇ ਬੈਠੇ ਆ ਵੀ ਅਸੀਂ ਵੀ ਜਨਰਲ ਵਿੱਚ ਵੀ ਆਉਂਦੇ ਆ। ਜਿਹੜੇ ਐਸਸੀ ਬੀਸੀ ਆ, ਇਹ ਬੀਸੀ ਲੋਕ ਆ, ਜਨਰਲ ਵਿੱਚ ਗਿਣੇ ਜਾਂਦੇ ਇੱਥੇ ਹੜੱਪੜ ਵਿੱਚ।
ਤੁਸੀਂ ਬੀਸੀ ਨੂੰ ਬਿਲੋਂਗ ਕਰਦੇ ਹੋ?
ਮੈਂ ਐਸਸੀ ਵਿੱਚ ਬਿਲੋਂਗ ਕਰਦਾ ਹਾਂ।
ਐਸਸੀ ਨੂੰ ਕਰ।
ਪਰ ਜਿਹੜੇ ਬਾਕੀ ਹੋਰ ਭਾਈਚਾਰੇ ਨਾਈ, ਸ਼ੀਰ, ਸੀਂਦੇ, ਜਲਾਹੇ।
ਹਾਂ, ਇਹ ਐਸਸੀ ਬੀਸੀ ਇਹ ਕੋਟਾ।
ਸੈਣੀ ਭਾਈਚਾਰਾ ਜਿਹੜਾ ਜਾਣੀ ਕਿ ਬਹੁਤ ਅਗਾਂਹ ਵਧੂ ਨਾ, ਵੀ ਜਿਹੜਾ ਚਾਹੁੰਦਾ ਪਿੰਡ ਵਿੱਚ ਬਦਲਾਅ ਹੋਣਾ ਚਾਹੀਦਾ ਸੱਚਮੁੱਚ, ਉੱਪਰਲੀਆਂ ਥੱਲੇ, ਥੱਲੇ ਦੀਆਂ ਉੱਪਰ ਹੋਣੀਆਂ ਚਾਹੀਦੀਆਂ। ਉਹਨਾਂ ਸਾਰਿਆਂ ਨੇ ਰਲ ਕੇ ਇਹਨਾਂ ਨੇ ਮੇਰੇ ਕੋਲ ਆਏ, ਮੈਨੂੰ ਕਹਿੰਦੇ ਹਾਂਜੀ ਸਾਨੂੰ ਉਮੀਦਵਾਰ ਚਾਹੀਦਾ ਵੀ ਪੜ੍ਹਿਆ ਲਿਖਿਆ ਚਾਹੀਦਾ ਵੀ ਕਿਉਂਕਿ।
ਤੁਸੀਂ ਕਿੰਨਾ ਪੜ੍ਹੇ ਆ?
ਮੈਂ ਬੀਕਾਮ ਕੀਤੀ, ਗ੍ਰੈਜੂਏਟ ਕਾਮਰਸ।
ਪਰ ਹੈਗੇ ਤੇ ਤੁਸੀਂ ਸਿੱਧੇ ਸਾਦੇ ਬਣੇ ਫਿਰਦੇ ਹੈਗੇ ਆ, ਪੇਂਡੂ ਐਨ।
ਯੂਨੀਵਰਸਿਟੀ ਮੇਰਾ।
ਨਹੀਂ, ਇੰਨਾ ਪੜ੍ਹ ਲਿਖ ਕੇ ਅੱਜ ਕੱਲ੍ਹ ਤਾਂ ਜਿਹਨੇ ਪੰਜ ਕੁ ਕਲਾਸਾਂ ਪੜ੍ਹੀਆਂ ਹੁੰਦੀਆਂ, ਉਹ ਬੜਾ ਟਾਈ ਸ਼ਾਈ ਲਾ ਕੇ ਰੱਖਦਾ ਆ।
ਸੋਚਦਾ ਮੁੰਡੇ ਮੇਰੇ ਕੋਲ ਆਏ, ਮੈਨੂੰ ਕਹਿੰਦੇ ਭਾਈ ਤੂੰ ਖੜਨਾ। ਮੈਂ ਕਿਹਾ ਦੇਖੋ ਜੀ, ਉਹ ਕਹਿੰਦੇ ਨਾ ਪਿੰਡ ਵਿੱਚ ਇੱਕ ਹੋਰ ਹਵਾ ਉੜੀ ਵਾ ਵੀ ਜਿਹੜੇ SC BC ਲੋਕ ਨੇ, ਛੋਟੇ ਹਾਸ਼ੀਏ ਲੋਕ ਜਿਹੜੇ ਨਾ, ਇਹ ਬੇਅਕਲੀ ਲੋਕ ਨੇ, ਅਕਲ ਹੈ ਨਹੀਂ, ਪੜ੍ਹੇ ਲੋਕ ਘੱਟ ਆ। ਮੈਂ ਤਾਂ ਸਰ
ਨਹੀਂ, ਜੇ ਤੁਸੀਂ ਨਾ ਕਿਤੇ ਤੁਰੇ ਜਾਂਦੇ ਹੋਵੋ ਭਾਜੀ, ਉਹਨੇ ਕਹਿਣਾ ਇਹ ਬੰਦਾ ਪੜ੍ਹਿਆ ਹੀ ਨਹੀਂ ਹੈਗਾ।
ਮੈਂ ਸਰ ਬੀਕਾਮ ਕੀਤੀ ਹੋਈ, ਜਿਹੜੇ ਮੇਰੇ ਕੋਲ ਮੁੰਡੇ ਹੋਰ ਆ ਮੇਰੇ ਬਾਅਦ ਚ ਨਾ ਮੇਰੇ ਨਾਲ ਦੇ, ਹਾਂ, ਕੋਈ ਐਮਟੈਕ ਆ, ਕੋਈ MCA ਆ, ਕੋਈ BCA ਆ। ਸਾਡੇ ਸਮਾਜ ਵਿੱਚ ਬਹੁਤ ਸਮਾਜ ਪੜ੍ਹੇ ਲਿਖੇ, ਇਹਦਾ ਬੱਚਾ ਭਰਾ ਇਹਦਾ ਡਾਕਟਰ ਆ, ਵਕੀਲ ਆ। ਅੱਛਾ। ਔਰ ਅਸੀਂ ਲੋਕ ਅਨਪੜ੍ਹ ਬੇਵਕੂਫ ਲੋਕ ਆ।
ਨਹੀਂ ਨਹੀਂ, ਗੱਲ ਸੁਣੋ, ਤੁਸੀਂ ਤਾਂ ਕਹਿ ਦਿੱਤਾ ਕਿ ਅਸੀਂ ਪੜ੍ਹੇ ਲਿਖੇ, ਤੁਹਾਡੇ ਕੋਲ ਤਾਂ ਡਿਗਰੀ ਹੈਗੀ ਆ।
ਜਿੱਦਾਂ ਕਹਿੰਦੇ ਕੌੜਾ ਘੁੱਟ ਪਾਉਣਾ, ਕੌੜਾ ਘੁੱਟ ਪੀਣ ਲੱਗੇ ਨਹੀਂ, ਅਸੀਂ ਖੜਨਾ ਹੈ, ਖੜ ਕੇ ਤਾਂ।
ਜਾਣੀ ਕੌੜਾ ਘੁੱਟ ਕਾਫੀ ਸਮਾਂ ਪੀ ਲਿਆ।
ਬਹੁਤ ਅਸੀਂ ਪੀਂਦੇ ਰਹੇ, ਹੁਣ ਹੋਰ ਪੀਣਾ ਪਰ ਜੇ ਚੱਚਿਆ।
ਹੁਣ ਗਲੇ ਤੋਂ ਉੱਪਰ ਆ ਗਿਆ।
ਜ਼ਹਿਰ ਉੱਧਰ ਚੜ੍ਹਨੀ ਆ, ਅਸੀਂ ਪੀਣੀ।
ਠੀਕ ਹੈ। ਔਰ ਇਹ ਤੁਸੀਂ ਦੇਖ ਪਾ ਰਹੇ ਹੋ, ਵਾਕਿਆ ਹੀ ਮੈਂ ਖੁਦ ਹੈਰਾਨ ਹੋ ਗਿਆ ਕਿ ਇੰਨੀ ਸਾਦਗੀ ਦੇ ਵਿੱਚ ਇਹ ਰਹਿੰਦੇ ਹੈਗੇ ਆ। ਕੋਈ ਜੱਜਮੈਂਟ ਨਹੀਂ ਕਰ ਸਕਦਾ। ਜਿਹੜੇ ਹੁਣ ਇੰਨੀ ਸਾਦਗੀ ਦੇ ਵਿੱਚ ਰਹਿੰਦੇ ਹੈਗੇ ਆ, ਉਹ ਇੰਨੇ ਪੜ੍ਹੇ ਲਿਖੇ ਹੋ ਕੇ ਤੇ ਪਿੰਡ ਦਾ ਕੁਝ ਨਾ ਕੁਝ, ਜਿੱਦਾਂ ਇਹਨਾਂ ਦੇ ਮੁਤਾਬਕ ਵੀ ਆ ਕਹਿਣ ਦੇ, ਕੁਝ ਨਾ ਕੁਝ ਤੇ ਜ਼ਰੂਰ ਕਰਨਗੇ। ਬਾਕੀ Nawanshahr Doaba YouTube ਚੈਨਲ ਤੇ ਜੇ ਕੋਈ ਵੀ ਆਪਣੀ ਗੱਲ ਰੱਖਣਾ ਚਾਹੁੰਦਾ ਤਾਂ ਦੱਸੋ। ਦੇਖੋ ਜੀ, ਖੁੱਲੀ, ਕੋਈ ਵੀ ਆਪਣੀ ਗੱਲ ਰੱਖਣਾ ਚਾਹੁੰਦਾ ਆ, Nawanshahr Doaba ਨੇ ਕੋਈ ਤੱਕ ਕੇ ਕਿਸੇ ਨੂੰ ਨਹੀਂ ਕਿਹਾ ਗੱਲ ਰੱਖੋ। ਕੋਈ ਵੀ ਇਹਨਾਂ ਦੇ ਵਿਰੋਧ ਵਿੱਚ ਵੀ ਕੋਈ ਰੱਖਣਾ ਚਾਹੁੰਦਾ, ਰੱਖ ਸਕਦਾ ਆ। ਜੇ ਕੋਈ ਵੀ ਗੱਲ ਰੱਖਣਾ ਚਾਹੁੰਦਾ ਆ ਪਿੰਡ ਦਾ, ਉਹ ਰੱਖ ਸਕਦਾ ਹੈਗਾ ਆ। ਠੀਕ ਹੈ। ਬਾਤ ਚੱਲ ਰਹੀ, ਕੀ ਕਹਿਣਾ ਚਾਹੁੰਦੇ ਆ?
ਹਾਂ ਸਰ, ਸਾਡੇ ਆ ਨਾ ਕੁਛ ਸਮਾਂ ਪਹਿਲਾਂ ਸਾਡੇ ਭਰਜਾਈ ਇੱਥੇ ਸਰਪੰਚ ਰਹਿ ਰਹੇ ਸੀ ਉੜਾਪੜ ਦੇ। ਅੱਛਾ। ਇਹਨਾਂ ਲੋਕਾਂ ਨੇ ਇਕੱਠੇ ਹੋ ਕੇ ਉੱਤੇ ਐਲੀਗੇਸ਼ਨ ਲਾ ਕੇ, ਹਾਂ, 3 ਸਾਲ ਨਹੀਂ ਕੱਟਣ ਦਿੱਤੇ ਹੈਗੇ। ਅੱਛਾ। ਉਹਦੀ ਸਰਪੰਚੀ ਵੀ ਤੁੜਵਾਤੀ।
ਨਹੀਂ, ਬਹੁਮਤ ਨਹੀਂ ਸੀਗਾ, ਬਹੁਮਤ ਦੂਜੇ ਪਾਸੇ ਸੀ।
ਸਰਪੰਚੀ ਮਤਲਬ ਬਣ ਚੁੱਕੀ।
ਕੋਈ ਵੀ ਐਲੀਗੇਸ਼ਨ ਲਾ ਕੇ?
ਐਲੀਗੇਸ਼ਨ ਲਾ ਕੇ ਕੋਈ ਵੀ ਜਾਣੀ ਕਿ।
ਤੇ ਫਿਰ ਉਹ ਤਿੰਨੇ ਸਾਲੇ ਕਰ ਸਕੇ?
ਤਿੰਨੇ ਸਾਲੇ ਕਰ
ਨਹੀਂ, ਉਹ ਸਾਈਨ ਨਾ ਕਰਦੇ।
ਸਰ, ਜਾਂ ਪ੍ਰਭਾਵ ਪੈ ਜਾਣਾ ਸਾਰੇ ਬੰਦਿਆਂ ਦਾ।
ਨਹੀਂ, ਜੇ ਗੱਲ ਸੁਣੋ, ਹੁਣ ਪੰਚ ਹੀ ਸੀਗੇ, ਹਾਂਜੀ, ਜੇ ਉਹ ਸਾਈਨ ਹੀ ਨਾ ਕਰਦੇ ਆਪਣੇ ਅਸਤੀਫੇ ਦੇ, ਤਾਂ ਕਿਹਦੇ ਵਿੱਚ ਦਮ ਸੀਗਾ ਕਿ ਉਹ ਤੁਹਾਡੀ ਜਿਹੜੀ ਹੈਗੀ ਲੈ ਜਾਂਦੇ, ਪੰਚੀ ਲੈ ਜਾਂਦੇ?
ਬਾਕੀ ਸਾਰੇ ਇਹਨਾਂ ਸਾਰੇ ਮੁੰਡਿਆਂ ਨੂੰ ਪਤਾ, ਸਾਰੇ ਵਾਲਾ ਜੋ ਇੱਥੇ ਵਰਕਰ।
ਕਹਿਣ ਦਾ ਮਤਲਬ ਦੁਖੀ ਹੋ ਕੇ ਵੀ ਛੱਡਤੀ।
ਉਹ ਛੱਡਤੀ ਅਗਲੇ ਕਹਿੰਦੇ ਜਾਂ ਹੁਣ ਹਟਦੇ ਨਹੀਂ ਹੈਗੇ ਲੋਕ।
ਠੀਕ। ਓਪਨ ਜਿਹੜੀ ਹੈਗੀ ਆ, ਤੁਸੀਂ ਦੇਖੋ, ਅਸੀਂ ਓਪਨ ਖੜ੍ਹੇ ਹੋਏ ਆ ਪਿੰਡ ਦੇ ਵਿੱਚ। ਕੋਈ ਇਸ ਤਰ੍ਹਾਂ ਨਹੀਂ ਹੈਗਾ ਕਿ ਅਸੀਂ ਕਿਸੇ ਇੱਕ ਧਿਰ ਦੇ ਕਹਿਣ ਤੇ ਆਏ ਹੋਏ ਆ। ਜੋ ਵੀ ਓਪਨ ਆਪਣੀ ਗੱਲ ਰੱਖਣਾ ਚਾਹੁੰਦਾ, ਅਸੀਂ ਹਰ ਇੱਕ ਦੀ ਗੱਲ ਜਿਹੜੀ ਆ ਲੈ ਰਹੇ ਹੈਗੇ ਆ। ਸਾਨੂੰ ਕੋਈ ਸਪੈਸ਼ਲ ਨਹੀਂ ਬੁਲਾਇਆ ਜਾਂਦਾ ਹੈਗਾ, ਪਰ ਜੇ ਕੋਈ ਸਪੈਸ਼ਲ ਬੁਲਾ ਕੇ ਆਪਣੀ ਗੱਲ ਰੱਖਣਾ ਚਾਹੇ ਤਾਂ ਅਸੀਂ ਹਰ ਇੱਕ ਦੀ ਗੱਲ ਵੀ ਕਰਨ ਨੂੰ ਤਿਆਰ ਆ। ਹੁਣ ਇਹ ਭਾਜੀ ਹੈਗੇ ਆ, ਇਹ ਮੋਟਰਸਾਈਕਲ ਤੇ ਜਾ ਰਹੇ ਸੀ, ਮੈਂ ਕਿਹਾ ਇਹਨਾਂ ਨਾਲ ਵੀ ਗੱਲ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਇਹ ਕੀ ਨਾਮ ਹੈ ਆਪਣਾ?
ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਦਾਸ ਤਜਿੰਦਰ ਸਿੰਘ ਖਾਲਸਾ ਹੈ ਜੀ।
ਤੇ ਕਿਹੜਾ ਪਿੰਡ ਆ?
ਅਸੀਂ ਔੜ ਤੋਂ ਹੀ ਆ ਜੀ।
ਔਰ ਦੇਖੋ, ਇੱਥੋਂ ਔੜ ਤੋਂ ਜਾ ਰਹੇ ਸੀਗੇ, ਇੱਥੇ ਸਭ ਨੂੰ ਖੁੱਲ੍ਹਾ ਸੱਦਾ ਹੈਗਾ ਆ।
ਔਰ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਹਾਂ, ਮੇਰੇ ਨਾਲ ਇਹਨਾਂ ਦਾ ਪਹਿਲਾਂ ਵੀ ਰਾਬਤਾ ਹੋਇਆ ਸੀਗਾ ਵੀ ਜੋ ਸਰਕਾਰ ਬਿਨਾਂ ਸੋਚੇ ਸਮਝੇ ਜਲਦਬਾਜ਼ੀ ਕਰ ਰਹੀ ਆ।
ਨਹੀਂ, ਜਲਦਬਾਜ਼ੀ ਕਾਹਦੀ ਕਰ ਲਈ?
ਜਲਦਬਾਜ਼ੀ ਇਹ ਕਰ ਰਹੀ ਹੈ ਵੀ ਜਿੱਥੇ ਕਿ ਉਹਨਾਂ ਦੇ ਆਪਣੇ ਬੰਦੇ ਲੱਗ ਰਹੇ ਆ, ਉਹਨਾਂ ਨੂੰ ਮੂਹਰੇ ਵੋਟਾਂ ਪੰਚੀਆਂ ਸਰਪੰਚੀਆਂ ਦੇਣ ਵਾਸਤੇ, ਜਿੱਥੇ ਐਸਸੀ ਭਾਈਚਾਰੇ ਨੂੰ ਆਪਾਂ ਪਹਿਲਾਂ ਰਾਖਵਾਂਕਰਨ ਸੀਗਾ, ਉੱਥੋਂ ਕੱਟ ਕੇ ਆਪਣੇ ਬੰਦੇ ਨੂੰ ਮੂਹਰੇ ਲੈ ਕੇ ਆਉਣਾ
ਨਹੀਂ, ਤੁਹਾਡੀ ਰਾਖਵਾਂਕਰਨ ਤੋਂ ਨਾਰਾਜ਼ਗੀ ਆ?
ਹਾਂਜੀ, ਉਹ ਤੋਂ ਵੀ ਹੈਗੇ ਆ, ਕਿਉਂਕਿ ਜਿਹੜੇ ਬੰਦੇ ਦੇ ਹੱਕ ਖੋਹੇ ਜਾਣੇ ਆ, ਸਰਕਾਰ ਨੂੰ ਅਸੀਂ ਇਸ ਆਸ ਤੇ ਬਣਾਇਆ ਸੀ ਕਿ ਬਦਲਾਅ ਆਊਗਾ।
ਨਹੀਂ, ਇੱਕ ਵਾਰ ਤਾਂ ਤੁਸੀਂ ਵੀ ਆਮ ਆਦਮੀ ਪਾਰਟੀ 'ਚ ਸੀਗੇ।
ਆਮ ਆਦਮੀ ਪਾਰਟੀ 'ਚ ਸੀ।
ਨਹੀਂ, ਸੀ ਤਾਂ ਸੀ ਨਾ।
ਸੀ, ਪਰ ਉਹਦਾ ਕਾਰਨ ਇਹ ਹੋਇਆ ਵੀ ਜਦੋਂ ਸਾਨੂੰ ਨਿਰਾਸ਼ਤਾ ਲੱਗੀ ਆ, ਆਪਣੇ ਲੋਟੀਆ ਸੀਗੀ, ਹਾਂ, ਮੁਕੰਦਪੁਰ ਤੋਂ। ਹਾਂਜੀ। ਤੇ ਉਹਦੀ ਅਸੀਂ ਹੈਲਪ ਕੀਤੀ ਆ। ਮੇਰੀ ਘੱਟੋ ਘੱਟ ਵੀ ਆਮ ਆਦਮੀ ਦੇ ਹੱਕ 'ਚ ਬਹੁਤ ਵੋਟਾਂ ਗਈਆਂ।
ਨਹੀਂ, ਅਸੀਂ ਤੁਹਾਡੀ ਕਵਰੇਜ ਕਰਦੇ ਰਹੇ ਹਾਂ।
ਤੋਂ ਉੱਪਰ ਵੀਡੀਓ ਮੇਰੀ ਲੋਕਾਂ ਨੇ ਐਕਸੈਪਟ ਕੀਤੀ ਸੀ।
ਹਾਂਜੀ, ਦੇਖੀ
ਹਾਂ। ਪਰ ਸਾਨੂੰ ਇਹ ਨਹੀਂ ਸੀਗੀ ਪਤਾ ਪਈ ਇੱਕ ਸਟੇਟ ਚਲਾਉਣ 'ਚ ਔਰ ਸਟੇਜ ਚਲਾਉਣ 'ਚ ਦੋਨਾਂ ਦਾ ਫਰਕ ਆ।
ਫਰਕ ਆ।
ਤੇ ਭਗਵੰਤ ਮਾਨ ਸਟੇਟ ਚਲਾਉਣ ਜੋਗਾ ਸੀ, ਸਟੇਟ ਨਹੀਂ। ਇਸ ਕਰਕੇ ਅਸੀਂ ਗਲਤ ਹੱਥਾਂ ਦੇ ਵਿੱਚ।
ਨਹੀਂ, ਤੁਹਾਡਾ ਮਤਲਬ ਉਹਨੇ ਆਹ ਜਿਹੜਾ ਵੋਟਾਂ ਦਾ ਨਾਟਕ ਕੀਤਾ ਇਹ ਜਿਹੜਾ ਜਲਦਬਾਜ਼ੀ 'ਚ?
ਬਿਲਕੁਲ, ਇਹ ਨਾਟਕ ਹੋ ਰਿਹਾ ਜੀ, ਇਹ ਹੋਰ ਤਾਂ ਕਿਆ ਹੋਣਾ ਆ?
ਨਹੀਂ, ਕੀ ਨਾਟਕ ਕੀਤਾ? ਉੱਥੇ ਬੋਲੀ ਤਾਂ ਲੱਗ ਰਹੀ ਆ 2 ਕਰੋੜ ਦੀ।
ਮੈਂ ਤਾਂ ਇਹ
ਨਹੀਂ, ਬੋਲੀ ਭਾਜੀ, ਬੋਲੀ ਤਾਂ ਲੱਗ ਰਹੀ ਆ 2 ਕਰੋੜ ਦੀ, ਬੋਲੀ ਲੱਗ ਰਹੀ ਆ 35 ਲੱਖ ਦੀ।
35 ਲੱਖ।
ਇਹ ਤਾਂ ਲੋਕਾਂ ਲਈ ਨਾਟਕ ਕਾਹਦਾ ਆ?
ਇਸ ਕਰਕੇ ਲੋਕਾਂ ਨੂੰ ਵਿਕਾਊ ਲੋਕ ਕਿੰਨੇ ਕੁ ਗਿਰੇ ਹੋਏ ਆ, ਕੀ ਕੀ ਹੋ ਰਿਹਾ ਆ, ਕਿਸੇ ਦਾ ਹੱਕ ਕਿੱਦਾਂ ਖੋਹਿਆ ਜਾਵੇ। ਇਹ ਮਕਸਦ ਕੀ ਹੈ? ਸਰਕਾਰ ਉਹ ਹੋ ਗਈ ਹੈ ਭਈ ਜਿਨ੍ਹਾਂ ਨੇ ਸਾਨੂੰ ਇਹ ਕਿਹਾ ਸੀਗਾ ਕਿ ਜਿਹੜੇ ਲੀਡਰ ਬਾਦਲ ਵਰਗੇ ਜਾਂ ਹੋਰ ਵੀ ਹੈਗੇ, ਇਹਨਾਂ ਤੋਂ ਪੁੱਛੋ ਸਵਾਲ ਜਵਾਬ। ਜਦੋਂ ਸਾਡੇ ਵਰਗੇ ਕੋਈ ਸਵਾਲ ਜਵਾਬ ਪੁੱਛਣ ਦੀ ਗੱਲ ਕਰਦੇ, ਉਹਨਾਂ ਦਾ ਕੁੱਟਮਾਰ, ਉਹਨਾਂ ਤੇ ਕੇਸ ਪਾ ਕੇ।
ਨਹੀਂ, ਹੁਣ ਜਿਹੜੀ ਆ ਬੋਲੀ ਲੱਗਦੀ ਪਿੰਡਾਂ ਦੇ ਵਿੱਚ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ, ਇਹਦੇ ਬਾਰੇ ਕੀ ਕਹਿੰਦੇ ਆ ਤੁਸੀਂ?
ਇਹਦੇ ਬਾਰੇ ਇਹ ਕਰਦੇ ਆ ਵੀ ਪਹਿਲਾਂ ਤਾਂ ਇੱਥੇ ਵੀ ਮੈਨੂੰ ਇਹ ਲੱਗਦਾ ਇਹੀ ਚਾਹ ਰਹੇ ਆ ਵੀ ਜਿਹੜਾ ਐਸਸੀ ਭਾਈਚਾਰੇ ਦਾ ਜਿਹੜਾ ਰਾਖਵਾਂਕਰਨ ਖਤਮ ਕਰਨ ਤੋਂ ਬਾਅਦ ਕੋਈ ਬੋਲੀ ਲਾਉਣ ਵਾਲਾ ਆਵੇ, ਬੋਲੀ ਲਾਉਣ ਵਾਲੇ ਨੂੰ ਉਡੀਕ ਰਹੇ ਆ ਇਹ।
ਨਹੀਂ, ਫਿਰ ਰਾਸ਼ਟਰਪਤੀ ਦੀ ਵੀ ਬੋਲੀ ਲੱਗ ਸਕਦੀ ਆ, ਪ੍ਰਧਾਨ ਮੰਤਰੀ ਦੀ ਵੀ ਬੋਲੀ ਲੱਗ ਸਕਦੀ ਆ, ਐਮਐਲਏ ਦੀ ਵੀ ਬੋਲੀ ਲੱਗ ਸਕਦੀ ਆ।
ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਇਹਨਾਂ ਦੇ ਐਮਐਲਏ, ਉਹਨਾਂ ਦੀ ਬੋਲੀ ਲੱਗਣੀ ਆ, ਕਿਉਂਕਿ ਸਾਡੇ ਵਰਗੇ ਨੇ ਵੋਟਾਂ ਨਹੀਂ ਪਾਉਣੀਆਂ।
ਤੁਹਾਡਾ ਕਹਿਣ ਦਾ ਭਾਵ ਇਹ ਆ ਵੀ ਫੌਰਨ ਐਕਸ਼ਨ ਹੋਣਾ ਚਾਹੀਦਾ ਜਿਹੜੇ ਬੋਲੀ ਲਾ ਰਹੇ ਆ।
ਬਿਲਕੁਲ, ਮੈਂ ਤਾਂ ਇਹ ਕਹਿੰਦਾ ਐਕਸ਼ਨ ਹੋਣਾ ਚਾਹੀਦਾ। ਜੇ ਸਰਕਾਰ ਹਾਲੇ ਵੀ ਜਾਗ ਜਾਵੇ, ਹਾਂ, ਫਿਰ ਅਸੀਂ ਸੋਚ ਸਕਦੇ ਹਾਂ ਇਹਦੇ ਬਾਰੇ। ਅੱਛਾ। ਨਹੀਂ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਜੇ ਅਸੀਂ 7 ਲੱਖ ਬੰਦਿਆਂ ਨੂੰ ਆਪਣੀ ਵੀਡੀਓ ਦਿਖਾ ਸਕਦੇ ਹਾਂ ਤੇ ਵੋਟਾਂ ਘੱਟ ਵੀ ਕਰ ਸਕਦੇ ਹਾਂ।
ਲੋ ਜੀ, ਇਹਨਾਂ ਦਾ ਕਹਿਣ ਦਾ ਮਤਲਬ ਆ ਬੋਲੀ ਦੇ ਉੱਪਰ ਵੀ ਨਹੀਂ ਕਹਿ ਦਿੱਤਾ ਹੈਗਾ ਆ। ਹੋਰ ਕੋਈ ਗੱਲ ਰੱਖਣਾ ਚਾਹੇ ਤਾਂ ਰੱਖੋ ਆਪਣੀ। ਓਪਨ ਸਾਰਾ ਜੋ ਵੀਡੀਓ ਅਸੀਂ ਬਣਾ ਰਹੇ ਹੈਗੇ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਆਪਣੇ ਬਾਰੇ ਦੱਸੋ।
ਮੈਂ ਦਲਜੀਤ ਸਿੰਘ ਐਡਵੋਕੇਟ, Nawanshahr ਪ੍ਰੈਕਟਿਸ ਕਰਦਾ।
ਨਹੀਂ, Nawanshahr ਤੋਂ ਪ੍ਰੈਕਟਿਸ ਕਰ ਰਹੇ, ਪਿੰਡ?
ਉੜਾਪੜ ਹੈ ਜੀ ਮੇਰਾ।
ਬੋਲੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਨਹੀਂ, ਕਹਿਣ ਤੋਂ ਇਲਾਵਾ ਮੈਂ ਕਈ ਗੱਲਾਂ ਕਰਨੀਆਂ ਤੁਹਾਡੇ ਨਾਲ।
ਕਰੋ।
ਤੇ ਉਹ ਇਹ ਹੈ ਵੀ ਇੱਥੇ ਜਿੰਨੀਆਂ ਵੀ ਸਰਕਾਰਾਂ ਆਉਂਦੀਆਂ, ਹਾਂਜੀ, ਉਹ ਪਿੰਡਾਂ ਨੂੰ ਭਾਵੇਂ ਜਿਹੜਾ ਹੱਕ ਦਿੱਤੇ ਗਏ ਆ ਉਹਨਾਂ ਦੀ ਰਿਜ਼ਰਵੇਸ਼ਨ ਦੇ, ਵੀ ਉਹ ਕਿਸ ਤਰ੍ਹਾਂ ਨਾਲ ਰਿਜ਼ਰਵੇਸ਼ਨ ਹੋਊਗੀ, ਕਨਸਟੀਟਿਊਸ਼ਨ 'ਚ ਜਿਹੜੀ 73ਵੀਂ ਸੋਧ ਹੈ, ਹਾਂਜੀ, ਉਹਦੇ ਰਾਹੀਂ ਪਿੰਡਾਂ ਨੂੰ ਹੱਕ ਦਿੱਤੇ ਗਏ ਆ, ਮਜ਼ਦੂਰਾਂ ਨੂੰ, ਵੀ ਇਹਨਾਂ ਦੇ ਲਈ ਜਿਹੜੀ ਆ ਰਿਪਰੈਜ਼ੈਂਟੇਸ਼ਨ ਨਹੀਂ ਹੁੰਦੀ, ਇਹਨਾਂ ਦੀ ਪ੍ਰੋਪਰ ਰਿਪਰੈਜ਼ੈਂਟੇਸ਼ਨ ਦੇ ਲਈ 1/3 ਜਿਹੜੀਆਂ ਸੀਟਾਂ ਆ ਜ਼ਿਲ੍ਹੇ 'ਚ, ਉਹ ਰਿਜ਼ਰਵ ਹੋਣਗੀਆਂ।
ਠੀਕ ਹੈ।
ਔਰਤਾਂ ਲਈ ਵੀ ਰਿਜ਼ਰਵ ਹੋਣਗੀਆਂ ਤੇ ਉਹ ਜਿੰਨੀਆਂ ਇਹਨਾਂ ਲਈ ਰਿਜ਼ਰਵ ਬਣਦੀਆਂ ਆਬਾਦੀ ਦੇ ਹਿਸਾਬ ਨਾਲ, ਉਹਦੇ ਹਿਸਾਬ ਨਾਲ ਇਹਨਾਂ ਦਾ 1/3 ਹਿੱਸਾ ਜਿਹੜਾ ਉਹ ਔਰਤਾਂ ਲਈ ਰਿਜ਼ਰਵ ਹੋਊਗਾ, ਜਿੰਨੀਆਂ SC ਲਈ ਰਿਜ਼ਰਵ ਹੋਊਗੀਆਂ।
ਨਹੀਂ, ਉਹ ਤੇ ਰਿਜ਼ਰਵੇਸ਼ਨ ਹੈ।
ਨਹੀਂ, ਇਹ ਜਨਰਲ।
ਪਰ ਜਿਹੜਾ ਤੁਹਾਡੇ ਪਿੰਡ ਦਾ ਰੋਸ ਹੈ ਆ ਵੀ ਸਾਡੀ ਤਾਂ ਰੈਗੂਲਰ ਹੀ ਇੱਕੋ ਕੈਟਾਗਰੀ ਕੀਤੀ ਜਾ ਰਹੀ ਆ।
ਉਹ ਬਿਲਕੁਲ ਠੀਕ ਹੈ ਇਹਨਾਂ ਦਾ ਰੋਸ, ਇਹਨਾਂ ਦਾ ਰੋਸ ਬਿਲਕੁਲ ਜਾਇਜ਼ ਹੈ, ਕਿਉਂਕਿ ਪਿਛਲੀ ਸਰਕਾਰ ਆਈ, ਹੁਣ ਕਾਨੂੰਨ ਬਦਲ ਲਿਆ ਕਿ ਜੀ ਜਿਹੜਾ ਜ਼ਿਲ੍ਹੇ ਪੱਧਰ ਤੇ ਰੋਟੇਸ਼ਨ ਬਣੂਗੀ। ਪਹਿਲਾਂ ਸੀਗਾ ਬਲਾਕ ਪੱਧਰ ਤੇ ਰੋਟੇਸ਼ਨ।
ਬਲਾਕ ਪੱਧਰ ਤੇ।
ਤੇ ਬਲਾਕ ਪੱਧਰ ਦਾ ਰੋਟੇਸ਼ਨ ਦਾ ਜਿਹੜਾ ਇੱਕ ਸਵਾਲ ਸੀਗਾ, ਉਹਨਾਂ ਨੇ ਉਹਨੂੰ ਹਟਾ ਕੇ ਜ਼ਿਲ੍ਹਾ ਪੱਧਰ ਤੇ ਕਰ ਲਿਆ ਤਾਂ ਕਿ ਅਸੀਂ ਆਪਣੀ ਮਰਜ਼ੀ ਦੀ ਰਿਜ਼ਰਵੇਸ਼ਨ ਫਿਰ ਕਰ ਸਕੀਏ ਇਲਾਕੇ 'ਚ, ਕਿਸੇ ਵੀ ਇਲਾਕੇ 'ਚ।
ਮਤਲਬ ਮਨਮਰਜ਼ੀ ਕੀਤੀ ਗਈ?
ਸਰਕਾਰ ਜਿਹੜੀ ਵੀ ਆਉਂਦੀ ਹੈ, ਉਹ ਮਨਮਰਜ਼ੀ ਕਰਦੀ ਹੈ ਜੀ। ਉਹ ਆਪਣੇ ਜਿਹੜੇ ਆ ਐਡਜਸਟ ਕਰਨ ਦੇ ਲਈ ਕਰਦੀ ਆ ਵੀ ਅਸੀਂ ਬੰਦੇ ਜਿਹੜੇ ਆ ਜਿੱਥੇ ਜਿੱਥੇ ਉਹਨਾਂ ਨੂੰ ਲੱਗਦਾ ਵੀ ਸਾਡੇ ਮੁੱਖ ਬੰਦੇ ਇਹ ਬਣ ਸਕਦੇ ਆ, ਉਹ ਉਸ ਹਿਸਾਬ ਨਾਲ ਉਹਦੀ ਐਡਜਸਟਮੈਂਟ ਕਰ ਲੈਂਦੇ ਆ ਵੀ ਉਹ ਬਦਲ ਲੈਂਦੇ ਆ।
ਹੁਣ ਤੁਸੀਂ ਐਂਡ ਮੇਨ ਕੀ ਕਹਿਣਾ ਚਾਹੁੰਦੇ ਆ?
ਮੈਂ ਇਹੀ ਕਹਿਣਾ ਚਾਹੁੰਦਾ ਵੀ ਇਹਨਾਂ ਦੇ ਸੰਵਿਧਾਨਕ ਹੱਕ ਦੀ ਰਾਖੀ ਕੀਤੀ ਜਾਣੀ ਚਾਹੀਦੀ ਆ ਔਰ ਸਰਕਾਰਾਂ ਤੇ ਇਹ ਜਿਹੜਾ ਤੁਸੀਂ ਇੱਕ ਗੱਲ ਸੁਣੋ ਕਿ ਜਦੋਂ ਇਹ ਨੋਮੀਨੇਸ਼ਨ, ਜਿੱਦਣ ਇਹ ਸਰਕਾਰ ਵੱਲੋਂ ਨੋਟੀਫਿਕੇਸ਼ਨ ਹੁੰਦਾ ਵੀ ਉਸੇ ਦਿਨ ਇਹ ਖੁੱਲ੍ਹਦਾ ਵੀ ਇਹ ਕਿਹੜੇ ਕਿਹੜੇ ਪਿੰਡ ਰਿਜ਼ਰਵ ਹੈ ਤੇ ਕਿਹੜੇ ਕਿਹੜੇ ਪਿੰਡ ਇਹਨਾਂ ਨੂੰ।
ਨਹੀਂ, ਉਹ ਨਹੀਂ, ਅਸੀਂ ਗਏ ਸੀਗੇ ਜਿਸ ਦਿਨ ਨੋਮੀਨੇਸ਼ਨ ਪਹਿਲੇ ਦਿਨ, ਫਸਟ ਦਿਨ ਸੀ, ਨੋਮੀਨੇਸ਼ਨ ਫਾਰਮ ਨਹੀਂ ਸੀ ਮਿਲੇ।
ਉਹ ਨਹੀਂ, ਉਹ ਵੀ ਦਰੁਸਤ ਹੈ, ਪਰ ਉਹਨਾਂ ਦੇ ਇਲਾਵਾ ਜਿਹੜੀ ਗੱਲ ਹੈ ਨਾ, ਜਿਹੜੇ ਜਿਹੜੇ ਪਿੰਡ ਰਿਜ਼ਰਵ ਹੋਏ, ਕਿਉਂਕਿ ਇੱਕ ਕਾਨੂੰਨ ਹੈ, ਜਦੋਂ ਪ੍ਰਕਿਰਿਆ ਸ਼ੁਰੂ ਹੋ ਜਾਏ, 243D ਹੈ ਕਨਸਟੀਟਿਊਸ਼ਨ ਦੀ ਆਰਟੀਕਲ ਜਿਹੜੀ, ਜਦੋਂ ਇਹ ਸ਼ੁਰੂ ਹੋ ਜਾਏ ਉਦੋਂ ਅਦਾਲਤਾਂ ਦਖਲ ਨਹੀਂ ਦੇ ਸਕਦੀਆਂ। ਜੇ ਰਿਜ਼ਰਵੇਸ਼ਨ ਦਾ ਪਤਾ ਹੋਵੇ, ਪਹਿਲਾਂ ਪਤਾ ਹੋਵੇ ਵੀ ਕਿਹੜੇ ਪਿੰਡ ਦੀ ਰਿਜ਼ਰਵੇਸ਼ਨ ਹੋਈ ਆ ਔਰ ਜਿਹੜਾ ਉਹਨਾਂ ਦਾ ਹੱਕ ਬਣਦਾ ਕਿਹਦਾ ਕਿਹਦਾ ਤੋੜਿਆ ਗਿਆ, ਤਾਂ ਉਹ ਹਾਈ ਕੋਰਟ ਵਗੈਰਾ ਜਾ ਕੇ ਆਪਣਾ ਕੋਈ ਚਾਰਾ ਕਰ ਸਕਦਾ।
ਨਹੀਂ, ਹੁਣ ਤੇ ਕੱਲ੍ਹ ਪਰਸੋਂ ਵੀ ਪਟੀਸ਼ਨ ਦਾਇਰ ਹੋਈ ਆ ਵੋਟਾਂ ਦੇ ਮਾਮਲੇ 'ਚ।
ਉਹ ਹੁਣ ਜਦੋਂ ਵੋਟਾਂ ਦੀ ਨੋਟੀਫਿਕੇਸ਼ਨ ਹੋ ਗਈ, ਉਹ 243D ਉਹਨੂੰ ਮਨ੍ਹਾ ਕਰਦੀ ਆ ਜਦੋਂ ਕਾਰਵਾਈ ਚੱਲ ਪਏ ਚੋਣਾਂ ਦੀ।
ਨਹੀਂ, ਉਹ ਪਟੀਸ਼ਨ ਨਹੀਂ ਚੱਲੇਗੀ।
ਉਹ ਪਟੀਸ਼ਨ ਹਾਈ ਕੋਰਟ ਨੇ ਇਸੇ ਕਰਕੇ ਰੱਦ ਕਰ ਦੇਣੀ ਹੈ ਜਾਂ ਉਹਦੇ ਤੇ ਕੋਈ ਹੋਰ ਆਰਡਰ ਕਰੂਗੀ ਵੀ ਅਗਲੇ ਵਾਸਤੇ, ਪਰ ਉਹ ਜਿਹੜੀ ਮੌਕੇ ਤੇ ਉਹਨਾਂ ਦੇ, ਕਿਉਂਕਿ ਕਿਸੇ 243D ਸਾਫ਼ ਕਹਿੰਦੀ ਹੈ ਵੀ ਕਿਸੇ ਵੀ ਇਲੈਕਸ਼ਨ ਪ੍ਰੋਗਰਾਮ ਦੇ ਵਿੱਚ ਕੋਈ ਕੋਰਟ ਵੀ ਦਖਲ ਨਹੀਂ ਦੇ ਸਕਦੀ।
ਨਹੀਂ, ਹੁਣ ਜਿਹੜੀ ਦੇਖੋ, ਨਹੀਂ, ਉਹ ਤੇ ਨਹੀਂ ਦੇ ਸਕਦੀ।
ਹਾਂ, ਠੀਕ ਹੈ।
ਨਹੀਂ, ਹੁਣ ਤੁਹਾਡੇ ਪਿੰਡ ਦੀ ਜਿਹੜੀ ਸਥਿਤੀ ਬਣੀ ਹੋਈ ਆ, ਇਹਦੇ ਬਾਰੇ ਕੀ ਕਹਿੰਦੇ ਆ?
ਮੈਂ ਇਹਨਾਂ ਨੂੰ ਇਹ ਕਹਿੰਦਾ ਵੀ ਆਪਣੇ ਹੱਕ ਲਈ ਇਹਨਾਂ ਨੂੰ ਰਲ ਕੇ ਲੜਨਾ ਚਾਹੀਦਾ ਔਰ ਆਪਣਾ ਕੈਂਡੀਡੇਟ ਖੜ੍ਹਾ ਕਰਨਾ।
ਠੀਕ ਹੈ ਜੀ, ਆਹ ਤੁਸੀਂ ਦੇਖ ਸਕਦੇ ਹੋ, ਕਿਸੇ ਨੂੰ ਵੀ ਕੋਈ ਸਪੈਸ਼ਲ ਨਹੀਂ ਬੁਲਾਇਆ ਗਿਆ। ਜਿਹੜੇ ਵੀ ਹੈਗੇ ਆ, ਹੁਣ ਦੇਖੋ ਇੱਕ ਭਾਈ ਸਾਹਿਬ ਜੋ ਵੀ ਇੱਥੇ ਆ ਰਿਹਾ, ਚਾਹੇ ਇਹਨਾਂ ਦੇ ਵਿਰੋਧ ਵਿੱਚ ਆ, ਅਸੀਂ ਹਰ ਇੱਕ ਦੀ ਜਿਹੜੀ ਗੱਲ ਲਗਾਉਣ ਨੂੰ ਤਿਆਰ ਆ। ਜੇ ਰਹਿ ਵੀ ਜਾਂਦੀ ਆ ਤਾਂ ਸਾਨੂੰ ਫੋਨ ਕਰ ਸਕਦੇ ਆ, ਅਸੀਂ ਦੁਬਾਰਾ ਆ ਕੇ ਵੀ ਉਹਨਾਂ ਦੀ ਗੱਲ ਜਿਹੜੀ ਆ ਸੁਣਨ ਨੂੰ ਤਿਆਰ ਹੈਗੇ ਆ। ਤੁਸੀਂ ਦੇਖ ਸਕਦੇ ਆ, ਸਾਡੇ ਕੋਲ ਜਿਹੜਾ ਪਾਰਟੀਆਂ ਦੇ ਉੱਪਰ ਇਲਜ਼ਾਮ ਵੀ ਲੱਗਦੇ ਰਹੇ ਆ, ਪਾਰਟੀਆਂ ਤੇ ਇਲਜ਼ਾਮ ਵੀ ਲੱਗਦੇ ਰਹੇ ਆ ਕਿ ਕਾਂਗਰਸ ਪਾਰਟੀ ਤੁੜਾਉਂਦੀ ਰਹੀ ਆ, ਕਦੀ ਅਕਾਲੀ ਤੁੜਾਉਂਦੇ ਰਹੇ ਆ।
ਅਸੀਂ ਨਹੀਂ ਕਰਾਇਆ।
ਆਹ ਸਾਡੇ ਕੋਲ ਧਾਵਾ ਸਾਹਿਬ ਆ ਗਏ। ਧਾਵਾ ਸਾਹਿਬ, ਕੈਮਰਾ ਚੱਲ ਰਿਹਾ ਆ, ਕੈਮਰਾ ਚੱਲ ਰਿਹਾ ਆ।
ਕਹਿੰਦੇ ਰੰਗੇ ਬਦਲੇ ਆ ਜੀ।
ਇਹ ਦੇਖੋ, ਇਲਜ਼ਾਮ ਲੱਗ ਰਿਹਾ ਆ ਕਿ ਕਾਂਗਰਸ ਕਦੀ ਤੁੜਾ ਦਿੰਦੀ ਆ, ਕਦੀ ਅਕਾਲੀ ਤੁੜਾ ਦਿੰਦੇ, ਕਦੀ ਕੁਛ ਚੱਲ ਰਹੇ ਆ। ਅਸੀਂ ਬਿਨਾਂ ਕੱਟ ਲਗਾਏ ਸਾਰੀ ਵੀਡੀਓ ਲਗਾਣੀ ਆ। ਤੁਹਾਡੇ ਤੇ ਵੀ ਇਲਜ਼ਾਮ ਆ, ਤੁਸੀਂ ਵੀ ਕਾਂਗਰਸ ਵਿੱਚ ਰਹੇ ਆ, ਕੀ ਕਹਿੰਦੇ ਆ?
ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਵਧਾਈ ਕੈਂਸ ਸਾਹਿਬ।
ਨਹੀਂ, ਵਧਾਈ ਤਾਂ ਚਲੋ, ਗੱਲ ਕਰੋ।
ਸਾਡੇ ਜਿਹੜੀ ਮੇਰੇ ਵਾਲੀ ਸਵੇਰੇ ਪੋਸਟ ਪੜ੍ਹ ਕੇ ਤੁਸੀਂ ਫੋਨ ਕੀਤਾ ਜਾਂ ਕਾਮਰੇਡ ਦਲਜੀਤ ਸਿੰਘ ਹੋਣਾਂ ਨੇ ਪੋਸਟ ਪਾਈ ਆ, ਕਿਉਂਕਿ ਕਾਸਟ ਜਿਹੜੀ ਮਰਜ਼ੀ ਹੋਵੇ, ਗੁਰੂ ਸਾਡੇ ਇਕੱਠੇ ਹੋ ਕੇ ਕਹਿੰਦੇ ਸੀ ਸਾਰੇ ਜਿਹੜੀਆਂ ਕਾਸਟਾਂ ਇੱਕੋ ਹੀ ਆ, ਪਰ ਸਾਡੇ ਕੁਝ ਲੀਡਰ ਆ ਜਿਹੜੇ ਵੰਡੀਆਂ ਪਾਉਂਦੇ ਆ।
ਨਹੀਂ, ਲੀਡਰਸ਼ਿਪ ਵਿੱਚ ਤਾਂ ਤੁਸੀਂ ਵੀ ਲੀਡਰਸ਼ਿਪ 'ਚ ਰਹੇ ਆ।
ਜੇ ਵੰਡੀਆਂ ਪਾਈਆਂ ਵੀ ਆ, ਹਰ ਇੱਕ ਦਾ ਵਾਰੀ ਵਾਰੀ ਹੱਕ ਨਾ ਦੱਬੋ। ਤੋ ਮੈਂ ਸਹਿਮਤ ਹਾਂ, ਕਿਉਂਕਿ ਪਿਛਲੀ ਵਾਰੀ ਵੀ ਅਸੀਂ ਚਾਹੁੰਦੇ ਸੀ ਐਸਸੀ ਮੈਨ ਹੋਵੇ, ਜਿਹਦੀ ਰੂਟੀਨ ਹੈ ਉਹਦੀ ਹੋਵੇ, ਕਿਉਂਕਿ ਇੱਥੇ ਬਹੁਤ ਸਾਰੇ ਤਿੰਨ ਚਾਰ ਬੰਦੇ ਕਾਂਗਰਸੀ ਵਰਕਰ ਖੜ੍ਹੇ ਆ। ਜਦੋਂ 2003 ਤੋਂ ਬਾਅਦ ਅਸੀਂ ਐਮਐਲਏ ਚੌਧਰੀ ਸਾਹਿਬ ਨੂੰ ਕੋਈ ਕਿਹਾ ਹੀ ਨਹੀਂ ਵੀ ਕਿਹੜੀ ਮਰਜ਼ੀ ਸੀਟ ਕਰੋ, ਕਿਉਂਕਿ ਜਿਹਦੀ ਰੂਟੀਨ ਬਣਦੀ ਆ, ਆ ਜਾਵੇ।
ਨਹੀਂ, ਅਸੀਂ
2003 ਤੋਂ ਬਾਅਦ ਮੈਂ ਦੱਸਣ ਲੱਗਾ।
ਭਾਜੀ, ਸ਼ਾਰਟ ਵਿੱਚ ਆਓ, ਕਿਉਂ ਵੀਡੀਓ ਐਡੀ ਲੰਬੀ ਨਹੀਂ, ਟੂ the point ਗੱਲ ਕਰੋ।
2003 ਤੋਂ ਇਹ ਆਸ਼ਾ ਰਾਣੀ ਐਸਸੀ ਲੇਡੀਜ਼ ਹੋਈ ਸੀ। ਹਾਂ। ਉਸ ਤੋਂ ਬਾਅਦ ਫਿਰ ਜਨਰਲ ਲੇਡੀਜ਼ ਹੋ ਗਈ 8 'ਚ। ਹਾਂ। 8 ਤੋਂ ਬਾਅਦ ਫਿਰ 12, 13 ਤੇ ਜਨਰਲ।
ਤੁਸੀਂ ਹੁਣ ਦੀ ਗੱਲ ਆਓ ਤੁਸੀਂ।
ਕਾਰਨ ਕੀ, 15 ਸਾਲ ਹੋ ਗਏ, 15 ਸਾਲ ਹੋ ਗਏ, 15 ਸਾਲ ਹੋ ਗਏ।
ਕੋਈ ਗੱਲ ਕਰੋ।
ਅੱਜ 15ਵਾਂ ਸਾਲ ਹੈ ਜਿਹੜਾ ਕਿ ਜਦੋਂ ਕਿ ਕਾਨੂੰਨ ਇਹ ਕਹਿੰਦਾ 5 ਸਾਲ।
ਮੇਰੀ ਰਿਕਵੈਸਟ ਹੈ, ਸ਼ਾਂਤੀ ਨਾਲ ਗੱਲ ਕਰੋ।
ਜਿਹਨੇ ਗੱਲ ਕਰਨੀ ਉਹ ਕਰ ਲਿਓ।
ਸ਼ਾਂਤੀ ਨਾਲ।
ਜਦ ਕਿ
ਦੇਖੋ, ਤੁਹਾਡਾ ਸਵਾਲ ਮੈਂ ਲੈ ਰਿਹਾ, ਧਾਵਾ ਸਾਹਿਬ ਸੁਣੋ, ਇੱਕੋ ਹੀ ਸਵਾਲ ਸਿੱਧਾ ਹੀ। ਇਹ ਕਾਂਗਰਸ ਤੇ ਵੀ, ਅਕਾਲੀਆਂ ਤੇ ਵੀ, ਸਾਰੀਆਂ ਪਾਰਟੀਆਂ ਤੇ ਇਲਜ਼ਾਮ ਲੱਗ ਰਿਹਾ ਕਿ ਉਹ ਜਿਹਦਾ ਵੀ ਚੱਲਦੀ ਆ, ਉਹ ਆਪਣੇ ਹਿਸਾਬ ਨਾਲ ਰਿਜ਼ਰਵੇਸ਼ਨ ਕਰਾ ਲੈਂਦਾ। ਸਿਰਫ ਟੂ the point, short 'ਚ ਇਹਦਾ ਜਵਾਬ ਦਿਓ।
ਜੇ ਕਾਂਗਰਸ ਤੇ ਇਲਜ਼ਾਮ ਲਾਉਂਦਾ, ਥੋੜ੍ਹੇ ਜਿਹੇ ਘੁਸਪੈਠੀਏ ਆ ਜਾਂਦੇ ਜਦੋਂ ਸਰਕਾਰ ਆਉਂਦੀ ਹੈ, ਪੱਗਾਂ ਬਦਲ ਲੈਂਦੇ ਆ।
ਪੱਗ ਤਾਂ ਤੁਸੀਂ ਵੀ ਬਦਲੀ ਆ, ਪੱਗ ਤੁਸੀਂ ਵੀ ਬਦਲੀ ਆ।
ਮੈਂ ਮੈਚਿੰਗ ਨਾਲ ਚੱਲਦਾ, ਮੈਂ ਮੈਚਿੰਗ ਨਾਲ ਚੱਲਦਾ ਹੁੰਦਾ।
ਨਹੀਂ, ਤੁਸੀਂ ਪਹਿਲਾਂ ਤੁਹਾਡੀ ਪੱਗ ਚਿੱਟੀ ਸੀ, ਤੁਹਾਡੀ ਵੀ ਬਦਲੀ ਆ।
ਮੇਰੀ ਗੱਲ ਪੂਰੀ ਸੁਣ ਲਓ। ਮੈਂ ਤਾਂ ਰੋਜ਼ ਹੀ ਕਈ ਪੀਲੀ ਬੰਨ੍ਹ ਲੈਂਦਾ, ਮੈਂ ਭਗਵੰਤ ਮਾਨ ਤਾਂ
ਪਰ ਤੁਹਾਡੀ ਸੋਚ ਕਿੱਦਾਂ ਦੀ, ਉਹ ਦੱਸੋ ਬਸ।
ਸੋਚ ਇਹ ਆ ਵੀ ਹਰ ਇੱਕ ਨੂੰ ਬਣਦਾ ਹੱਕ ਮਿਲਣਾ ਚਾਹੀਦਾ ਔਰ 5 ਸਾਲ ਬਾਅਦ ਚੇਂਜ ਹੋਣੀ ਚਾਹੀਦੀ ਹੈ।
ਤੁਸੀਂ ਇਹਨਾਂ ਦਾ ਸਭ ਦਾ ਸਾਥ ਦੇਣ ਨੂੰ ਤਿਆਰ ਆ?
ਸਾਥ ਦਿੰਦੇ ਆ।
ਤੇ ਪਿੰਡ ਵਿੱਚ ਸੁਣੋ, ਸਿਆਸੀ ਨੂੰ ਛੱਡੋ।
ਸਿਆਸੀ ਤੌਰ ਤੇ ਸਿਆਸੀ ਤੌਰ ਤੇ ਕਾਮਰੇਡ ਦਲਜੀਤ ਸਿੰਘ ਦੇ ਅਸੀਂ ਵਿਰੋਧੀ ਹੋ ਸਕਦੇ ਹਾਂ।
ਕਾਮਰੇਡ ਸਾਹਿਬ ਬੈਠੇ ਹੈਗੇ ਆ।
ਇਹਨਾਂ ਦੇ ਵਿਰੋਧੀ ਹੋ ਸਕਦੇ ਆ। ਹਾਂ। ਪਰ ਜਿਹੜੀ ਗੱਲ ਮੁੱਦੇ ਦੀ ਆ, ਐਸਸੀ ਬੀਸੀ ਭਾਈਚਾਰਾ ਪੱਲੇ ਰੱਖਣਾ ਆਪਾਂ ਔਰ ਉਹਨਾਂ ਨੂੰ ਹੱਕ ਦਿਵਾਉਣਾ। ਐਸਸੀ, ਮੈਂ ਤੁਹਾਨੂੰ ਨਹੀਂ ਪਤਾ, ਸਾਡੇ ਦੋ ਤਿੰਨ ਬੰਦੇ ਖੜ੍ਹੇ ਆ, ਅਫਸਰਾਂ ਨਾਲ ਗੱਲ ਹੋਈ, ਉਹ ਕਹਿੰਦੇ ਜੀ ਹਲਕਾ ਇੰਚਾਰਜ ਨਾਲ ਗੱਲ ਕਰ ਲਿਓ ਵੀ ਤਾਂ ਸੀਟ ਹੋਣੀ ਆ। ਹਾਂ। ਪਿਛਲੀ ਵਾਰੀ ਜੇ ਹੁਣ ਕਾਂਗਰਸ ਨੇ ਕਰਾਈ ਜਾਂ ਮੈਂ ਕਰਵਾਈ ਹੁੰਦੀ ਤਾਂ ਮੈਂ ਇਲੈਕਸ਼ਨ ਨਾ ਲੜਦਾ।
ਮੈਨੂੰ ਇਹਦੇ ਦੋ ਭਾਗ, ਇੱਕ ਮਿੰਟ ਸਰ, ਇਹ ਦੋ ਭਾਗਾਂ ਦੇ ਵਿੱਚ ਇਹ ਵੀਡੀਓ ਹੋਏਗੀ, ਕਿਉਂਕਿ ਵੀਡੀਓ ਲੰਬੀ ਹੋ ਜਾਂਦੀ ਆ। ਔਰ ਮੇਰਾ ਮਤਲਬ ਹੈ ਤੁਹਾਡਾ ਕਹਿਣ ਦਾ ਕਿ ਪੱਗ ਬੇਸ਼ੱਕ ਬਦਲ ਲਈ ਆ, ਲੇਕਿਨ ਸੋਚ ਤੁਹਾਡੀ ਪਿੰਡ ਨਾਲ ਆ।
ਸੋਚ ਪਿੰਡ ਨਾਲ, ਹੱਕ ਸੱਚ ਨਾਲ ਆ।
ਸੱਚ ਨਾਲ ਆ।
ਠੀਕ ਹੈ ਨਾ? ਆਉਣ ਵਾਲੇ ਸਮੇਂ 'ਚ ਸਰਪੰਚ ਉਹ ਬਣੇ ਜਿਹੜਾ ਨੌਜਵਾਨ ਜਿਹੜੀ ਗੇਮਾਂ ਆ ਉਹਨੂੰ ਉਤਸ਼ਾਹ ਦੇਣ, ਪੜ੍ਹਾਈ।
ਠੀਕ ਹੈ ਜੀ, ਕਾਮਰੇਡ ਸਾਹਿਬ ਕੁਝ ਕਹਿਣਾ ਚਾਹੁੰਦੇ ਆ।
ਜੋ ਕਾਨੂੰਨ ਇਹ ਜਿਹੜਾ ਹੈ ਹਰ ਇੱਕ ਲਈ ਆ, ਕਾਨੂੰਨ ਹਰ ਇੱਕ ਲਈ ਆ।
ਚਲੋ ਕਾਮਰੇਡ ਸਾਹਿਬ ਨੂੰ ਫੜਾਓ, ਤੁਹਾਡੀ ਗੱਲ ਸੁਣ ਲਈ ਆ।
ਮੈਂ ਇੱਕ ਗੱਲ ਐਡ ਕਰਨੀ ਚਾਹੁੰਦਾ, ਇਹਨਾਂ ਨੂੰ ਇਹ ਪ੍ਰੋਟੈਸਟ ਕਰਨਾ ਚਾਹੀਦਾ, ਜਿਹੜੀਆਂ ਪੈਂਚੀਆਂ ਆ ਉਹਦੇ ਬਾਰੇ ਸੋਚਣਾ ਚਾਹੀਦਾ ਵੀ ਇਹ ਜਿਹੜੇ ਹੈਗੇ ਐਜ਼ ਏ ਪ੍ਰੋਟੈਸਟ, ਉਹ ਬੇਸ਼ੱਕ ਪੈਂਚੀਆਂ ਨਾ ਲੜਨ, ਸਰਪੰਚੀ ਆਪਣੀ ਜ਼ਰੂਰ ਲੜਨ।
ਹਾਂ।
ਠੀਕ ਹੈ ਜੀ, ਕੀ ਇਰਾਦਾ ਆ ਜੀ?
ਕਿਉਂਕਿ ਸਾਡੇ ਇਹ ਹੁਣ ਕਿਹੜੇ ਲਾਲਚ ਨੂੰ ਇਹ ਸਾਡੇ ਤਾਂ ਇਹ ਕਿਹੜੇ ਲਾਲਚ ਨੇ ਕਿਸੇ ਨੇ ਆਪਣੀ ਹੱਟੀ ਚਲਾਉਣੀ ਹੈ ਜਾਂ ਕੁਛ ਚਲਾਉਣਾ।
ਤੁਸੀਂ ਕਾਮਰੇਡ ਸਾਹਿਬ ਨਾਲ ਸਹਿਮਤ ਆ? ਨਹੀਂ, ਕਾਮਰੇਡ ਸਾਹਿਬ ਨੇ ਜੋ ਕਿਹਾ ਦੱਸੋ।
ਜਦ ਕਿ ਸਰਪੰਚੀ ਸਾਡੀ ਇਹ ਆ ਚਾਹੀਦੀ ਹੈ ਪਿੰਡ ਦੇ ਸਹਿਯੋਗ ਤੇ ਪਿੰਡ ਦੇ ਪ੍ਰਫੁੱਲਤ ਕੰਮ ਕਰਨ ਲਈ ਵਧੀਆ ਯੋਗਦਾਨ, ਨਾ ਕਿ ਆਪਣੀਆਂ ਦੁਕਾਨਾਂ ਚਲਾਉਣ ਲਈ।
ਠੀਕ ਹੈ ਜੀ, ਇੱਥੇ ਕਿਸੇ ਨੂੰ ਸਪੈਸ਼ਲ ਨਹੀਂ ਬੁਲਾਇਆ ਗਿਆ। ਦੇਖੋ, ਰੰਧਾਵਾ ਸਾਹਿਬ ਨੂੰ ਮੈਂ ਸਿੱਧਾ ਕਹਿਤਾ, ਤੁਸੀਂ ਪੱਗ ਦਾ ਰੰਗ ਬਦਲਿਆ, ਉਹਨੇ ਜਵਾਬ ਦਿੱਤਾ। ਅਸੀਂ ਕਿਸੇ ਦਾ ਪੱਖ ਨਹੀਂ ਕੀਤਾ। ਸੋ ਇਹ ਤੁਸੀਂ ਦੇਖ ਸਕਦੇ ਹੋ Nawanshahr Doaba.